ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਵਿਖਾਉਣੀਆਂ ਜਮਾਂ ਨਿੱਕੇ ਨਿੱਕੇ ਮੁੱਲ ਦੀਆਂ। ਦੋਵਾਂ ਦਾ ਹੀ ਦੁੱਧ ਮੱਝਾਂ ਵਰਗਾ ਹੋਊਗਾ ਤੇ ਮੱਝ ਦੇ ਮੁਕਾਬਲੇ ਮੁੱਲ ਇਹਦਾ ਅੱਧਾ ਹੀ ਹੋਣਾ। ਫੰਡਰ ਮੱਝ ਨਾਲੋਂ ਵੀ ਮੁੱਲ ਘੱਟ ਹੋਣਾ ਇਹਨਾਂ ਦਾ ਤੇ ਲੱਖ ਵਾਲੀ ਮੱਝ ਦੇ ਬਰਾਬਰ ਇਹਨਾਂ ਦੋਵਾਂ ਵਹਿੜਾਂ ਨੇ ਦੁੱਧ ਪਿਆ ਦੇਣਾ ਤੇ ਮੁੱਲ ਫੰਡਰ ਮੱਝ ਨਾਲੋਂ ਅੱਧਾ। ਇਨਫੋਰਮੇਸ਼ਨ ਲੈ ਦੇਣਾ। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ, ਸੂਈਆਂ ਸਵਾਈਆਂ ਉਹ ਵੀ ਤਾਜ਼ੀਆਂ ਵਹਿੜਾਂ ਦਿੰਦਾ ਵੀ ਕੌਣ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇਹ ਤੋਂ ਸ਼ੁਰੂ ਕਰ ਪਹਿਲਾਂ ਸਿੰਘਾਂ ਵਾਲੀ ਤੋਂ। ਕਿੰਨਵਾਂ ਸੂਆ?
ਇਹਦਾ ਬਈ ਦੂਜਾ ਸੂਆ, ਸੂਈ ਨੂੰ ਅੱਜ ਨੌ ਜਾਂ ਦਸ ਦਿਨ ਹੋ ਗਏ।
ਠੀਕ ਹੈ।
ਮਗਰ ਇਹਦੇ ਵੱਛੀ ਆ, ਦੁੱਧ ਗਿਆਰਾਂ ਕਿਲੋ ਆ, ਆਪਾਂ ਦਸ ਕਿਲੋ ਕਹਿ ਕੇ ਹੁਣ ਦੇਵਾਂਗੇ।
ਕਿੰਨਾ ਕੁ ਪਿਆ ਜੀ?
ਦੁੱਧ ਬਈ ਸੱਪ ਲਈ ਆਪਾਂ ਨੂੰ ਦੱਸੇ ਤੇਰਾਂ ਜਾਂ ਚੌਦਾਂ ਕਿਲੋ, ਆਪਾਂ ਬਾਘੇ ਪੁਰਾਣੇ ਲਈ ਆ ਤੇ ਆਪਾਂ ਗਿਆਰਾਂ ਕਿਲੋ ਹੁਣ ਨੈਟ ਤਿਆਰ ਆ, ਆਪਾਂ ਦਸ ਕਿਲੋ ਚਵਾ ਕੇ ਦੇਵਾਂਗੇ।
ਹੂੰ ਵੇਚਣ ਵਾਲੀ ਗੱਲ, ਜਾਇਜ਼ ਜਿਹਾ ਮੁੱਲ, ਨਿੱਕਾ ਜਿਹਾ ਭਾ, ਕੋਈ ਪਕਾਈ ਨਹੀਂ।
ਬਸ ਜਮਾਂ ਹਾਂ, ਬਸ ਤੀਹ ਚੋਂ ਆਪਾਂ ਹਜ਼ਾਰ ਛੋੜ ਕਰਾਂਗੇ।
ਉਨੱਤੀ ਦੀ
ਉਨੱਤੀ ਦੀ। ਦੂਜੀ ਆਪਸ਼ਨ ਇਹ ਚ ਜੇ ਗਾਂ ਮਾਰ ਜਾਵੇ ਜਾਂ ਲੱਤ ਚੱਕ ਜੇ ਚੋਂ, ਆਪਾਂ ਗਾਂ ਵਾਪਸ ਕਰਾ ਲਾਂਗੇ।
ਵਾਪਸ ਲੈ ਲਾਂਗੇ।
ਇੰਨੀ ਠੰਡੀ ਸੀਲ ਆ।
ਸਹੀ ਆ,
ਬਾਕੀ ਐਂ ਕੋਈ ਨੈਣਾ ਪਾਲੇ ਨਾ ਪਾਵੇ, ਅਗਲੇ ਦੀ ਮਰਜ਼ੀ, ਆਪਾਂ ਬਿਨਾਂ ਨੈਣੇ ਤੋਂ ਚੋਣੇ ਆ।
ਸਹੀ ਆ। ਦੋਸਤੋ, ਤਾਜੀ ਸੂਈ ਆ, ਦੂਜੇ ਸੂਏ ਸੂਈ ਆ, ਮਗਰ ਬਹੁਤ ਚੰਗੀ ਲਾਲ ਡੱਬੀ ਵੱਛੀ। ਦੁੱਧ ਬਾਈ ਕਹਿੰਦਾ ਜਿਹੜਾ ਤੁਸੀਂ ਚੋ ਲੈਣਾ ਗਿਆਰਾਂ ਕਿਲੋ ਆ, ਦਸ ਕਿਲੋ ਮੰਨ ਕੇ ਅਗਲਾ। ਜੇ ਮੈਂ ਵੀਡੀਓ ਦੇ ਸਟਾਰਟਿੰਗ 'ਚ ਤੁਹਾਨੂੰ ਕਿਹਾ ਸੀ ਫੰਡਰ ਮੱਝ ਨਾਲੋਂ ਵੀ ਮੁੱਲ ਘੱਟ ਹੋਣਾ ਤੇ ਦੁੱਧ ਲੱਖ ਵਾਲੀ ਮੱਝ ਦੇ ਬਰਾਬਰ ਇਹਨਾਂ ਨੇ ਪਿਆ ਦੇਣਾ ਦੋਵਾਂ ਵਹਿੜਾਂ ਨੇ। ਦਸ ਕਿਲੋ ਕੰਡੇ ਵਾਲਾ ਦੁੱਧ ਮੰਨ ਕੇ ਆਵੇ, ਨਿਕਲੂ ਗਿਆਰਾਂ, ਮੁੱਲ ਉਨੱਤੀ ਹਜ਼ਾਰ। ਦੁੱਧ ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਦਿੱਤਾ, ਤੇਰਾਂ ਚੌਦਾਂ ਮੰਨ ਕੇ ਅਗਲਾ ਸੌਦਾ ਕਰ ਲੇ। ਮਗਰ ਬਹੁਤ ਚੰਗੀ ਵੱਛੀ ਆ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਹੋਣ, ਐਦੂ ਘੱਟ ਮੁੱਲ 'ਚ ਤਾਜੀ ਸੂਈ ਵੈੜ ਕਿਸੇ ਨੇ ਨਹੀਂ ਦੇਣੀ।
ਹਾਂ ਬਾਈ, ਐਂ ਭਾਵੇਂ ਬੰਦਾ ਨੈਣਾ ਪਾਵੇ ਨਾ ਪਾਵੇ, ਐਂ ਚੋਲੇ।
ਦੋਸਤੋ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਸਿੱਧੀ ਚਵਾਈ ਕਰੋ। ਬਾਈ ਕਹਿੰਦਾ ਲੱਤ ਵੀ ਚਾਗੀ ਵੈੜ ਮੇਰੀ, ਬਾਈ ਕਹਿੰਦਾ ਮੇਰੇ ਘਰੇ ਅਗਲਾ ਛੱਡਿਆ ਵੇ।
ਹਾਂ
ਪੂਰੀ ਸੀਲ ਸਾਊ, ਮੋਟੀ ਧਾਰ ਆ। ਤੇ ਤੁਹਾਨੂੰ ਮੈਂ ਵੀਡੀਓ ਬਣਾਉਣ ਦਾ ਸਮਾਂ ਵੀ ਦੱਸਦਾ ਬਾਅਦ ਚ। ਕਿਰਾਂ ਚਵਾਈ ਵੇਖ ਲਓ, ਚਵਾਈ ਦੀ ਇੱਕ ਨੰਬਰ ਆ। ਆ ਹੁਣ ਤੁਸੀਂ ਮੋਬਾਈਲ ਤੇ ਟਾਈਮ ਵੇਖੋ, ਕੋਈ ਚਵਾਈ ਦਾ ਟਾਈਮ ਨਹੀਂ। ਸਾਢੇ ਬਾਰਾਂ ਵੀਡੀਓ, ਬਾਰਾਂ ਵੱਜ ਕੇ ਪੰਜਾਹ ਮਿੰਟ ਤੇ, ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਵੀਡੀਓ ਬਣਾ ਰਹੇ ਆ। ਜਦੋਂ ਸ਼ਾਮ ਨੂੰ ਚਵਾਈ ਦਾ ਟਾਈਮ ਹੋਇਆ, ਹਵਾਨਾ ਦੁੱਧ ਨਾਲ ਭਰਿਆ ਹੋਇਆ, ਉਦੋਂ ਤਾਂ ਇਹਨੇ ਲੱਤ ਵੀ ਨਹੀਂ ਚੱਕਣੀ। ਬਾਕੀ ਜੇ ਲੱਤ ਮਾਰ ਜੇ, ਢੁੱਡ ਮਾਰ ਜੇ, ਬਾਈ ਕਹਿੰਦਾ ਵੈੜ ਮੇਰੀ ਮੇਰੇ ਘਰੇ ਬੰਨ ਜੇ ਅਗਲਾ।
ਬਾਈ ਆਪਣਾ ਬੰਦਾ ਬੇਫਿਕਰ ਹੋ ਕੇ ਵੀਡੀਓ ਬਣਾ ਕੇ ਪਾਦੇ, ਗਾਂ ਛੱਡ ਜੇ, ਕਿਰਾਇਆ ਦੇਵਾਂਗੇ।
ਚੱਕੋ ਜੀ, ਕਿਰਾਇਆ ਬਾਈ ਕਹਿੰਦਾ ਮੈਂ ਦੇ ਦੂੰ। ਮੋਟੇ ਮੋਟੇ ਥਣ ਆ, ਉਨੱਤੀ ਹਜ਼ਾਰ ਦੀ ਦੇ ਦੇਣੀ ਆ। ਤੇਰਾਂ ਚੌਦਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਤਾਜੀ ਸੂਈ, ਮਗਰ ਵੱਛੀ।
ਦਸ ਗਿਆਰਾਂ ਕਿਲੋ ਤਿਆਰ ਆ, ਦਸ ਕਿਲੋ ਮੰਨ ਕੇ ਸੌਦਾ ਕਰ ਲਿਓ। ਸਿਆਲੋ ਸਿਆਲ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ। ਤੇ ਆ ਬੱਚਾ ਮਗਰ, ਆਉਂਦੇ ਸੂਏ ਨੂੰ ਮਾਂ ਦੇ ਮਗਰ ਸੱਤਰ ਅੱਸੀ ਹਜ਼ਾਰ ਦੀ ਵਹਿੜ ਤਿਆਰ ਹੋ ਜੂ ਜੇ ਸੇਵਾ ਕਰ ਲਓਗੇ। ਦੋ ਨੰਬਰ ਤੇ ਆ ਜਾਈਏ ਇਸ ਕਰ।
ਇਹਨੂੰ ਬਈ ਅੱਜ ਵੀ ਹੁਣ ਤੀਜਾ ਦਿਨ ਸੂਈ ਨੂੰ ਆ, ਮਗਰ ਇਹਦੇ ਵੱਛਾ ਈ।
ਹੂੰ ਠੀਕ ਹੈ।
ਤੇ ਹੁਣ ਜਿਹੜਾ ਬੰਦੇ ਨੇ ਚੋ ਲੈਣਾ ਨੌ ਕਿਲੋ ਆ ਬੋਲਾ ਜਿਹੜਾ ਹੁਣ ਵੀ ਉਹਦਾ ਸ਼ਾਮ ਤੱਕ ਦੁੱਧ ਬਣ ਜੇ, ਬੋਲਾ ਬਣ ਜੇ, ਬੰਦਾ ਨੌ ਕਿਲੋ ਮੰਨ ਕੇ ਆਪਣਾ ਸੌਦਾ ਕਰ ਲੈ।
ਕਿੰਨਾ ਕੁ ਪਿਆ ਜੂ
ਬਈ ਦੁੱਧ ਇਹਨੇ ਵੀ ਤੇਰਾਂ ਚੌਦਾਂ ਕਿਲੋ ਹੀ ਪਿਆਉਣਾ, ਐਵੇਂ ਆਪਾਂ ਪੰਦਰਾਂ ਸੋਲਾਂ ਕਹੀਏ ਉਹਦਾ ਕੀ ਫਾਇਦਾ ਨਾ।
ਇਹਦਾ ਨਿੱਕਾ ਜਿਹਾ ਮੁੱਲ? ਹੂੰ
ਇਹ ਆਪਾਂ ਸੈਂਤੀ ਹਜ਼ਾਰ ਦੀ ਦੇ ਦਾਂਗੇ।
ਦੁੱਧ ਬਾਈ ਕਹਿੰਦਾ ਇਹਨੇ ਵੀ ਤੇਰਾਂ ਚੌਦਾਂ ਹੀ ਪਿਆਉਣਾ ਆਪਾਂ, ਐਵੇਂ ਬਾਈ ਕਹਿੰਦਾ।
ਐਵੇਂ ਬਈ ਪੰਦਰਾਂ ਸੋਲਾਂ ਅਠਾਰਾਂ ਕਹੀਏ ਉਹਦਾ ਫਾਇਦਾ ਕੋਈ ਨਹੀਂ, ਐਵੇਂ ਝੂਠ ਮਾਰੀ ਜਾਣਾ ਹਨਾ।
ਹੂੰ ਪਰਸੋਂ ਦੀ ਸੂਈ ਆ, ਨੌ ਕਿਲੋ ਬੌਲਾ ਕੰਡੇ ਵਾਲਾ ਤਿਆਰ ਹੈ। ਦੋ ਟਾਈਮ ਚੋ, ਚਾਰ ਟਾਈਮ ਚੋ, ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਦੁੱਧ ਤੇਰਾਂ ਚੌਦਾਂ ਹੀ ਪਿਆਉਣਾ ਬਾਈ ਕਹਿੰਦਾ। ਤੇਰਾਂ ਚੌਦਾਂ ਕਿਲੋ ਦੁੱਧ ਬਹੁਤ ਹੁੰਦਾ, ਮੱਝ ਵਰਗਾ ਹੋਊ ਜਮਾ ਚਿੱਟਾ। ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੱਖ ਰੁਪਈਏ ਦੀ ਆਉਂਦੀ ਆ।
ਬਾਕੀ ਐ ਬਈ ਜਿਹੜੇ ਹੁਣ ਮੰਨ ਗਿਆ ਤੀਜੇ ਦਿਨ ਅੱਠ ਨੌ ਕਿਲੋ ਬੋਲਾ ਹੈਗਾ ਤੇ ਉਹਨੇ ਦੁੱਧ ਇੰਨਾ ਪਿਆਈ ਜਾਣਾ।
ਹਾਂ ਹਾਂ ਇਹ ਵੀ
ਬਾਕੀ ਠੰਡੀ ਸੀਲ ਇਹ ਵੀ ਬਹੁਤ ਆ, ਇਹਨੂੰ ਵੀ ਭਾਵੇਂ ਬੰਦਾ ਹੀ ਚੋਲੇ।
ਸੀ ਸੌ, ਇਹ ਵੀ ਫੁੱਲ ਹੀ ਆ। ਚਵਾਈ ਦੀਆਂ ਦੋਵੇਂ ਵਹਿੜਾਂ ਇੱਕ ਨੰਬਰ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਅਗਲਾ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ। ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਨੌ ਕਿਲੋ ਬੌਲੀ ਕੰਡੇ ਵਾਲੀ ਆ, ਤੇਰਾਂ ਚੌਦਾਂ ਖੁੱਲਾ ਦੁੱਧ ਪਿਆ ਜੂ। ਇੱਕ ਨੰਬਰ ਥੱਲੇ ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਆ, ਦਸ ਕਿਲੋ ਮੰਨ ਕੇ ਆ ਜਾਓ, ਗਿਆਰਾਂ ਹੀ ਨਿਕਲੂਗਾ।
ਯਾਰ ਬਾਬਾ ਬੱਚਾ ਲਾਇਆ ਵੈੜ ਨੇ, ਥਣ ਵੇਖ ਹੁਣ ਕਿੰਨਾ ਵਧੀਆ ਕੱਢਿਆ।
ਹੂੰ ਬਹੁਤ ਚੰਗੇ ਮੋਟੇ ਹੱਥ ਦੀ ਚਵਾਈ ਵਾਲੇ, ਜਾਨ ਵਾਲੇ ਥਣ, ਦੁੱਧ ਤੇਰਾਂ ਚੌਦਾਂ ਪਿਆ ਜੂ। ਮੁੱਲ ਉਨੱਤੀ ਹਜ਼ਾਰ। ਉਨੱਤੀ ਹਜ਼ਾਰ ਦੀ ਅਗਲਾ ਫੰਡਰ ਮੱਝ ਨਹੀਂ ਦਿੰਦਾ। ਫੰਡਰ ਮੱਝ ਵੀ ਚਾਲੀ, ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਦੀ ਫੰਡਰ ਮੱਝ ਵਿਕਦੀ ਹੈ, ਤੇ ਜੇ ਵਜਨ ਵੱਧ ਹੋਵੇ ਉਹ ਸੱਠ ਦੀ ਵੀ ਵਿਕ ਜਾਂਦੀ, ਪੈਂਹਠ ਦੀ ਵੀ ਵਿਕ ਜਾਂਦੀ ਆ। ਐਦੂ ਘੱਟ ਮੁੱਲ 'ਚ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਭੈਣ ਭਰਾ ਕੋਲੋਂ ਤੁਹਾਨੂੰ ਵਹਿੜਾਂ ਮਿਲ ਜਾਣਗੀਆਂ। ਸਿਆਲਾਂ ਦੇ ਦਿਨ ਆ, ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ ਤੇ ਸਿਆਲੋ ਸਿਆਲ ਜਿੰਨਾ ਮਰਜ਼ੀ ਖੋਆ ਮਾਰਿਓ ਤੇ ਖਾਇਓ। ਐਦੂ ਘੱਟ ਮੁੱਲ 'ਚ ਕੁਛ ਵੀ ਨਹੀਂ ਆਉਣਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।